ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਇੱਕ ਨਵੀਂ ਵੀਡੀਓ 'ਚ। ਤੇ ਅੱਜ ਮੈਂ ਚੱਲਾਂ ਵਾਂ ਗੁਪਤਾ ਸਟੂਡੀਓ ਤੇ। ਤੁਹਾਨੂੰ ਪਤਾ ਜਿੰਨਾ ਵੀਡੀਓਗ੍ਰਾਫੀ ਦਾ ਸਾਰਾ ਸਮਾਨ ਆ ਮੈਂ ਗੁਪਤਾ ਸਟੂਡੀਓ ਤੋਂ ਹੀ ਲੈਂਦਾ ਵਾਂ, ਠੀਕ ਆ ਜੀ। ਤੇ ਮੈਨੂੰ ਅੱਜ ਜ਼ਰੂਰਤ ਹੈਗੀ ਆ ਜਿਹੜੀ ਅੱਗੇ ਆਉਣ ਵਾਲੇ ਟਾਈਮ 'ਚ ਮੈਨੂੰ ਰਿੰਗ ਲਾਈਟ ਦੀ ਲੋੜ ਆ, ਤੇ ਮੇਰਾ ਮੋਬਾਈਲ ਮੈਨੂੰ ਇਕੱਲੇ ਨੂੰ ਹੈਂਡਲ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਆ। ਇੱਕ ਲਾਈਟ ਦੀ ਵੀ ਪ੍ਰੋਬਲਮ ਆਉਂਦੀ ਆ ਮੈਨੂੰ ਪਕੜਨ ਵਾਸਤੇ। ਤੇ ਚੱਲਦੇ ਆ ਤੇ ਆਪਾਂ ਰਿੰਗ ਲਾਈਟ ਲੈ ਕੇ ਆਉਂਦੇ ਆ, ਤੇ ਤੁਹਾਨੂੰ ਮੈਂ ਦੱਸੂੰਗਾ ਰਿੰਗ ਲਾਈਟ ਕਿਹੜੀ ਕੰਪਨੀ ਦੀ ਲਈ, ਕਿੰਨੇ ਵਾਟ ਦੀ ਲਈ, ਤੇ ਸਾਰਾ ਤੁਹਾਨੂੰ ਰਿਵਿਊ ਦਵਾਂਗਾ। ਕੋਈ ਵੀ ਸਮਾਨ ਤੁਸੀਂ ਜਾਣੀ ਕਿ ਲੈਣਾ, ਜਾਣੀ ਕਿ ਵੀਡੀਓਗ੍ਰਾਫੀ ਮੁਤਾਬਿਕ ਤੁਸੀਂ ਗੁਪਤਾ ਸਟੂਡੀਓ ਤੋਂ ਲੈ ਸਕਦੇ ਹੋ। ਜਿੰਨੇ ਵੀ ਜਾਣੀ ਕਿ ਵੀਡੀਓਗ੍ਰਾਫਰ ਜਿਹੜੇ ਬਣਾਉਂਦੇ ਨੇ, ਸਾਰੇ ਵੀਡੀਓ ਬਣਾਉਂਦੇ ਨੇ, ਜ਼ਿਆਦਾਤਰ ਸਮਾਨ ਸਾਰੇ ਗੁਪਤਾ ਸਟੂਡੀਓ ਤੋਂ ਲੈਂਦੇ ਆ। ਤੇ ਇਹਨਾਂ ਦਾ ਨੰਬਰ ਮੈਂ ਨੀਚੇ ਦੇ ਦੂੰਗਾ, ਤੁਸੀਂ ਕੰਟੈਕਟ ਜਦੋਂ ਮਰਜ਼ੀ ਕਰ ਸਕਦੇ ਹੋ। ਚੱਲਦੇ ਹਾਂ ਤੇ ਰਿੰਗ ਲਾਈਟ ਲੈ ਕੇ ਆਉਂਦੇ ਹਾਂ। ਤੇ ਆਪਾਂ ਨੋਵਾ ਲੁਕਸ ਦੀ ਰਿੰਗ ਲਾਈਟ ਲੈ ਕੇ ਆਏ ਆ, ਠੀਕ ਆ ਜੀ। ਤੇ ਇਹਨੂੰ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ। ਇੱਕ ਡਿਜੀਟੈਕ ਸੀਗੀ, ਉਹ ਆਪਾਂ ਲੈ ਕੇ ਨਹੀਂ ਆਏ ਕਿਉਂਕਿ ਉਹਦੇ ਵਿੱਚ ਰਿੰਗ ਲਾਈਟ ਦੇ ਵਿੱਚ ਬੈਟਰੀ ਨਹੀਂ ਲੱਗਦੀ, ਠੀਕ ਹੈ ਜੀ। ਥੋੜਾ ਕੈਮਰਾ ਇੱਧਰ ਨੂੰ ਕਰ, ਤੁਹਾਨੂੰ ਮੈਂ ਓਪਨ ਕਰਕੇ ਦਿਖਾਉਣਾ ਵਾ। ਇੱਧਰ ਦਿਖਾ, ਇੱਧਰ ਕਰ। ਆਹ ਦੇਖੋ, ਆਹ ਰਿੰਗ ਲਾਈਟ ਨਾਲ ਇਹਦਾ ਇੱਕ ਰਿਮੋਟ, ਠੀਕ ਹੈ ਜੀ, ਇਹਦਾ ਇੱਕ ਰਿਮੋਟ ਤੇ ਇਹ ਜਿੱਦਾਂ ਮੋਬਾਈਲ ਹੋਲਡਰ, ਠੀਕ ਹੈ ਜੀ।
बंद हो गया ये तो।
ਤੇ ਆਹ ਇਹਦੀ ਆਪਣਾ ਕੇਬਲ ਲਗਾਉਣ ਵਾਸਤੇ। ਇਹਦੇ ਨਾਲ ਐਕਸਟਰਾ ਤੁਸੀਂ ਜਦੋਂ ਬੈਟਰੀ ਲਗਾਉਣੀ ਹੈ ਨਾ, ਡਿਜੀਟੈਕ ਨਾਲ ਬੈਟਰੀ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਆਹ ਦੇਖੋ, ਆਹ ਜਿਹੜੀਆਂ ਦੋਨੋਂ ਚੀਜ਼ਾਂ ਬਣੀਆਂ ਹੋਈਆਂ ਨਾ, ਤੁਸੀਂ ਇਹਦੇ ਨਾਲ ਕਿਤੇ ਤੁਹਾਨੂੰ ਕਨੈਕਸ਼ਨ ਨਹੀਂ ਹੈਗਾ, ਇਹਦੇ ਨਾਲ ਤੁਸੀਂ ਬੈਟਰੀ ਵੀ ਲਗਾ ਸਕਦੇ ਹੋ। ਤੇ ਉਹ ਬੈਟਰੀ ਅਵੇਲੇਬਲ ਨਹੀਂ ਸੀਗੀ ਜਿਹੜੀ ਮੈਂ ਨਹੀਂ ਲੈ ਕੇ ਆਇਆ ਉਹਨਾਂ ਨੂੰ, ਠੀਕ ਹੈ ਜੀ। ਸਾਰਿਆਂ ਨੂੰ ਵੈਸੇ ਜ਼ਿਆਦਾਤਰ ਪਤਾ ਹੀ ਹੁੰਦਾ ਵਾ। ਜੇ ਤੁਸੀਂ ਰਿੰਗ ਲਾਈਟ ਲਾਣੀ ਆ, ਇਹ ਲੀਡ ਲਾ ਕੇ ਤੁਸੀਂ ਪਲੱਗ 'ਚ ਲਗਾ ਸਕਦੇ ਹੋ, ਠੀਕ ਹੈ ਜੀ। ਇਹ ਆਹ ਇਹਦਾ ਟਰਾਈਪੋਡ ਅਲੱਗ, ਠੀਕ ਹੈ। ਜਿਹੜਾ ਇੱਕ ਟਰਾਈਪੋਡ ਹੁੰਦਾ ਦੂਜਾ ਮੋਬਾਈਲ ਆਪਣਾ ਕੈਮਰੇ ਵਾਲਾ, ਉਹ ਅਲੱਗ ਹੁੰਦਾ ਵਾ। ਇਹ ਟਰਾਈਪੋਡ ਇਹਦਾ ਰਿੰਗ ਲਾਈਟ ਦਾ ਅਲੱਗ ਹੁੰਦਾ, ਕਿਉਂਕਿ ਆਹ ਦੇਖੋ ਇਹਦੇ ਵਿੱਚ ਬੋਲਟ ਜਿੱਦਾਂ ਇਹਦਾ ਰਿੰਗ ਟੈਪ ਬਣਿਆ ਹੁੰਦਾ ਨਾ ਲਗਾਉਣ ਵਾਸਤੇ, ਇਹ ਚੀਜ਼ ਅਲੱਗ ਆ ਲਗਾਉਣ ਵਾਸਤੇ ਇਹਦੀ, ਠੀਕ ਹੈ। ਮੈਂ ਵੈਸੇ ਤੁਹਾਨੂੰ ਲਗਾ ਕੇ ਦੱਸਦਾ ਵਾਂ, ਠੀਕ ਹੈ। ਆਹ ਦੇਖੋ, ਪਿੱਛੇ ਕਰ, ਆਹ ਦੇਖੋ, ਇਹਦੇ ਲੋਕ ਨੇ ਇਹ, ਠੀਕ ਆ। ਇਹ ਤੁਸੀਂ ਜਿੰਨਾ ਮਰਜ਼ੀ ਉੱਚੇ ਕਰਨਾ ਨਾ, 7-8 ਫੁੱਟ 9 ਫੁੱਟ ਤੱਕ ਹੈਗਾ ਇਹ, ਜਿੰਨਾ ਮਰਜ਼ੀ ਉੱਪਰ ਲੈ ਜਾਓ। ਮੈਂ ਤੁਹਾਨੂੰ ਵੈਸੇ ਫਿੱਟ ਕਰਕੇ ਦੱਸਦਾ ਵਾਂ। ਦੇਖੋ, ਆਹ ਜਿਹੜਾ ਇਹਦਾ ਬੋਲਟ ਲੱਗਾ ਨਾ, ਤੇ ਆਹ ਵਿੱਚ ਲੱਗੂਗਾ ਇਹਦੇ, ਠੀਕ ਆ ਜੀ। ਆਹ ਦੇਖੋ, ਆਹ ਬਣਿਆ ਹੋਇਆ ਰਿੰਗ ਬਣਿਆ ਹੋਇਆ ਵਾ, ਠੀਕ ਆ। ਥੋੜ੍ਹਾ ਉੱਚਾ ਕਰਨਾ, ਹਾਂ ਸ਼ਕਲ ਨਹੀਂ ਆ, ਠੀਕ ਆ ਜੀ। ਆਹ ਲੱਗ ਗਿਆ। ਤੇ ਇਹਦੇ ਨਾਲ ਤੁਸੀਂ ਅਜੇ ਦਾ ਮੋਬਾਈਲ ਹੋਲਡਰ ਹੈ ਨਾ, ਇਹ ਅਲੱਗ ਬਸ ਇਹ ਮੋਬਾਈਲ ਜਿੱਦਾਂ ਤੁਸੀਂ ਮੋਬਾਈਲ ਲਗਾਉਣਾ ਨਾ, ਇਹ ਮੋਬਾਈਲ ਹੋਲਡਰ ਆ। ਆਹ ਦੇਖੋ, ਇੱਧਰ ਲੈ ਕੇ ਆਓ, ਕੋਲ ਲੈ ਕੇ ਆਓ। ਆਹ ਦੇਖੋ, ਆਹ ਜਿਹੜੀ ਚੀਜ਼ ਹੁੰਦੀ ਹੈ ਚੂੜੀ ਵਾਸਤੇ ਅਲੱਗ, ਠੀਕ ਆ ਜੀ। ਤੇ ਆਹ ਇਹਦੇ ਵਿੱਚ ਫਿੱਟ ਹੋ ਜਾਏਗੀ। ਆਹ ਦੇਖੋ, ਫਿੱਟ ਹੋ ਗਿਆ। ਤੇ ਤੁਹਾਨੂੰ ਮੈਂ ਕੋਈ ਵੀ ਜਿੱਦਾਂ ਮੋਬਾਈਲ ਫਿੱਟ ਕਰਨਾ ਹੈ ਨਾ, ਤੇ ਆਹ ਦੇਖੋ, ਜਿੱਦਾਂ ਮੋਬਾਈਲ ਫਿੱਟ ਕਰਕੇ ਤੁਹਾਨੂੰ ਦਿਖਾਉਣਾ। ਆਹ ਮੋਬਾਈਲ ਫਿੱਟ ਹੋ ਗਿਆ ਇਹਦੇ ਵਿੱਚ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਲਾਈਟ ਜਗਾ ਕੇ ਦੱਸਦਾ ਵਾਂ। ਪਿੱਛੇ ਥੋੜ੍ਹਾ ਇੱਧਰ ਲੈ ਕੇ ਆ। ਆਹ ਦੇਖੋ, ਇਹਦੀ ਆ ਲੀਡ ਨੀਚੇ ਲੱਗਦੀ ਆ, ਠੀਕ ਆ ਜੀ। ਆ ਰਹੀ ਇਹਦੀ ਲੀਡ। ਚਲ ਪਿੱਛੇ ਕਰ, ਮੈਂ ਚਲਾ ਕੇ ਤੁਹਾਨੂੰ ਦਿਖਾਉਣਾ। ਇਹ ਆਹ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਉਣਾ ਵਾ ਰਿੰਗ ਲਾਈਟ ਦੀ, ਇੱਧਰ ਲੱਗ ਗਿਆ। ਆਹ ਦੇਖੋ, ਆਹ ਇਹਦੇ ਬਟਨ ਆ, ਠੀਕ ਆ ਜੀ। ਇਹ ਲਾਈਟ ਕਈ ਤਰ੍ਹਾਂ ਦੀ ਵਾਟ ਦੀ ਆ ਹਨਾ, 2700 ਵਾਟ ਦੇ ਪੂਰੀ ਆ। ਆਹ ਦੇਖੋ, ਇਹ ਤੁਸੀਂ ਜਿੰਨੀ ਮਰਜ਼ੀ ਲੈ ਜਾਓ, ਕਲਰ ਚੇਂਜ ਹੋ ਜਾਂਦਾ ਵਾ। ਆਹ ਦੋ ਬਟਨ ਆ, ਇੱਥੋਂ ਹੀ ਪਾਵਰ ਆ, ਆਹ ਬੰਦ ਹੋ ਗਈ, ਇੱਥੋਂ ਚਾਲੂ ਹੋ ਗਈ, ਠੀਕ ਆ ਜੀ। ਆਹ ਜਿਹੜੀਆਂ ਦੋ ਚੀਜ਼ਾਂ ਨੇ, ਇੱਕ ਆਹ ਰਹੀ, ਇੱਕ ਆਹ ਰਹੀ, ਠੀਕ ਆ। ਜਿਹੜੀ ਡਿਜੀਟੈਕ ਆ ਉਹਦੇ ਵਿੱਚ ਬੈਟਰੀ ਨਹੀਂ ਲੱਗਦੀ, ਠੀਕ ਆ ਜੀ। ਇਹਦੇ ਵਿੱਚ ਬੈਟਰੀਆਂ ਲੱਗਦੀਆਂ ਨੇ ਦੋਨੋਂ। ਇੱਥੇ ਤੁਸੀਂ ਕਿਤੇ ਬਾਹਰ ਜਾ ਰਹੇ ਹੋ ਤੇ ਤੁਸੀਂ ਬੈਟਰੀ ਵੀ ਯੂਜ਼ ਕਰ ਸਕਦੇ ਹੋ। ਅੱਧਾ ਕੁ ਪੌਣਾ ਘੰਟਾ ਕੱਢਦੀ, ਜ਼ਿਆਦਾ ਬੈਟਰੀ ਨਹੀਂ ਕੰਮ ਕਰਦੀ ਹੈਗੀ।
ਅੱਧੇ ਘੰਟੇ ਦਾ ਕੰਮ ਹੋਵੇ ਤੇ ਤੁਸੀਂ ਬੈਟਰੀ ਆਪਣਾ ਲੈ ਸਕਦੇ ਹੋ ਤੇ ਇੱਥੇ ਬੈਟਰੀ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆ ਨੀਚੇ ਆਹ ਤਾਰ ਲਗਾਉਣ ਵਾਸਤੇ USB ਲੱਗ ਜਾਂਦੀ ਹੈ, ਇੱਥੇ ਮੋਬਾਈਲ ਹੋਲਡਰ ਲੱਗ ਜਾਊਗਾ ਤੁਹਾਡਾ। ਜਿਹੜਾ ਆਹ ਰਿਮੋਟ ਹੈ ਇਹਦਾ, ਠੀਕ ਹੈ ਜੀ। ਜੇ ਤੁਸੀਂ ਕਲਰ ਚੇਂਜ ਕਰਨੇ ਆ, ਲਾਈਟ ਘੱਟ ਵੱਧ ਕਰਨੀ ਆ, ਤੁਸੀਂ ਇਹ ਤੋਂ ਵੀ ਚੇਂਜ ਕਰ ਸਕਦੇ ਹੋ। ਮੈਂ ਤੁਹਾਨੂੰ ਚੇਂਜ ਕਰਕੇ ਦਿਖਾ ਦਿੰਦਾ, ਪਰ ਸੈੱਲ ਨਹੀਂ ਹੈਗੇ ਮੇਰੇ ਕੋਲ ਇਸ ਟਾਈਮ, ਠੀਕ ਹੈ ਜੀ। ਆਹ ਰਿਮੋਟ ਆ ਨੋਵਾ ਦਾ, ਠੀਕ। ਤੇ ਜੇ ਕਿਸੇ ਨੂੰ ਸਮਝ ਨਾ ਆਵੇ ਆ, ਬਾਕੀ ਇਹਦੀ ਕਾਪੀ ਆ, ਠੀਕ ਹੈ। ਇਹਦੇ ਵਿੱਚ ਤੁਸੀਂ ਕੁਝ ਵੀ ਆਪਣਾ ਫੰਕਸ਼ਨ ਨਾ ਸਮਝ ਆਵੇ, ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ। ਤੇ ਕੁਆਲਿਟੀ ਨੋਵਾ ਦੀ ਡਿਜੀਟੈਕ ਤੋਂ ਵਧੀਆ ਵਾ, ਕਿਉਂਕਿ ਡਿਜੀਟੈਕ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਆ, ਬੈਟਰੀ ਇਹਦੇ ਨਾਲ ਨਹੀਂ ਆਉਂਦੀ। ਆਹ ਦੇਖੋ, ਜਿਹੜੀਆਂ ਦੋ ਬੈਟਰੀ ਆ ਨਾ, ਤੁਸੀਂ ਇਹਨੂੰ ਕਿਤੇ ਲਿਜਾ ਕੇ ਬਿਨਾਂ ਲਾਈਟ ਤੋਂ ਵੀ ਬੈਟਰੀ ਨਾਲ ਯੂਜ਼ ਕਰ ਸਕਦੇ ਹੋ। ਡਿਜੀਟੈਕ 'ਚ ਬੈਟਰੀ ਨਹੀਂ ਲੱਗਦੀ ਹੈਗੀ, ਠੀਕ ਹੈ ਜੀ। ਵੈਸੇ ਇਹਦੀ ਹਾਈਟ 8-9 ਫੁੱਟ ਤੱਕ ਆ, ਤੁਸੀਂ ਯੂਜ਼ ਕਰ ਸਕਦੇ ਹੋ ਜਿੰਨੀ ਮਰਜ਼ੀ। ਲਾਈਟ ਮੈਂ ਤੁਹਾਨੂੰ ਕਲਰ ਵੈਸੇ ਵੀ ਦਿਖਾ ਦੇਣਾ ਵਾ, ਦਿਖਾਈ ਯਾਰ ਬੇਟਾ। ਆਹ ਦੇਖੋ, ਆਹ ਦੇਖੋ, ਆਹ ਕਲਰ ਚੇਂਜ ਹੋ ਰਹੇ ਨਾ, ਆਹ ਦੇਖੋ, ਠੀਕ ਹੈ ਜੀ। ਆਹ ਦੇਖੋ, ਆਹ ਯੈਲੋ 'ਚ ਆ ਗਿਆ, ਠੀਕ। ਆਹ ਦੇਖੋ, ਆਹ ਯੈਲੋ 'ਚ ਆ ਗਿਆ, ਵਾਈਟ, ਯੈਲੋ, ਠੀਕ। ਤੁਸੀਂ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਇੱਥੇ ਮੋਬਾਈਲ ਲੱਗ ਜੂਗਾ। ਤੇ ਡਿਜੀਟੈਕ ਨਾਲੋਂ ਵਧੀਆ, ਜੇ ਤੁਸੀਂ ਬਾਹਰ ਕਿਤੇ ਸ਼ੂਟ ਕਰਨਾ ਵਾ, ਹਨਾ, ਕਿਤੇ ਉੱਥੇ ਲਾਈਟ ਨਹੀਂ ਹੈਗੀ, ਤੁਸੀਂ ਇਹ ਨੋਵਾ ਦਾ ਤੁਸੀਂ ਯੂਜ਼ ਕਰ ਸਕਦੇ ਹੋ। ਨੋਵਾ ਬੈਸਟ ਆ। ਇਹਦਾ ਟਰਾਈਪੋਡ ਆ, ਇਹ ਵੀ ਹੈਵੀ ਆ ਕਾਫੀ, ਠੀਕ ਹੈ ਜੀ। ਇਹਦੇ ਨਾਲ ਜਿਹੜੀਆਂ ਚੀਜ਼ਾਂ ਮਿਲੀਆਂ ਨੇ, ਤੇ ਇੱਕ ਤਾਂ ਹੈ ਰਿਮੋਟ, ਇੱਕ ਆ ਹੋਲਡਰ। ਜੇ ਤੁਸੀਂ ਯੂਜ਼ ਕਰਨਾ ਹੈ ਤੇ ਕੈਮਰਾ ਲਗਾਉਣਾ ਵਾ, ਤੁਸੀਂ ਕੈਮਰਾ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਦੋਨੋਂ ਚੀਜ਼ਾਂ ਯੂਜ਼ ਹੋ ਜਾਣਗੀਆਂ, ਕੈਮਰਾ ਵੀ ਯੂਜ਼ ਹੋ ਜਾਏਗਾ, ਮੋਬਾਈਲ ਹੋਲਡਰ ਵੀ ਲੱਗ ਜਾਏਗਾ। 9 ਫੁੱਟ ਦੀ ਇਹਦੀ ਹਾਈਟ ਆ, ਠੀਕ ਹੈ ਜੀ। ਜੇ ਹੋਰ ਕੋਈ ਪ੍ਰੋਡਕਟ ਆਏਗਾ ਤੇ ਤੁਹਾਨੂੰ ਉਹਦੀ ਵੀ ਆਪਾਂ ਰਿਵਿਊ ਦੇਵਾਂਗੇ। ਤੇ ਮੇਰੇ ਲਈ ਤਾਂ ਹਜੇ ਚੀਜ਼ ਬਹੁਤ ਬੈਸਟ ਆ ਇਹ, ਠੀਕ ਹੈ ਜੀ। ਜੇ ਤੁਸੀਂ ਯੂਜ਼ ਕਰਨੀ ਆ ਤੇ ਨੋਵਾ ਦਾ ਯੂਜ਼ ਕਰਿਓ। ਜੇ ਇਹ ਤੁਸੀਂ ਪਰਚੇਜ਼ ਕਰਨਾ ਵਾ, ਇਹ ਤੁਸੀਂ ਗੁਪਤਾ ਸਟੂਡੀਓ ਤੋਂ ਤੁਸੀਂ ਲੈ ਸਕਦੇ ਹੋ। ਡਿਸਕ੍ਰਿਪਸ਼ਨ 'ਚ ਮੈਂ ਨੀਚੇ ਨੰਬਰ ਦੇ ਦੂੰਗਾ। ਜਿੰਨੀ ਤੁਸੀਂ ਕੋਈ ਵੀ ਚੀਜ਼ ਲੈਣੀ ਆ, ਗੁਪਤਾ ਸਟੂਡੀਓ ਤੋਂ ਤੁਸੀਂ ਆਪਣਾ ਲੈ ਸਕਦੇ ਹੋ, ਠੀਕ ਹੈ ਜੀ। ਆ ਪਈਆਂ, ਕੋਈ ਵੀ ਤੁਸੀਂ ਕੋਈ ਕੈਮਰਾ ਲੈਣਾ, ਕੋਈ ਤੁਸੀਂ GoPro ਲੈਣਾ, ਕੋਈ ਇੰਸਟਾ ਲੈਣਾ, ਤੁਸੀਂ ਬਾਹਰੋਂ ਤੁਸੀਂ ਰੇਟ ਪਤਾ ਕਰ ਸਕਦੇ ਹੋ। ਬਾਕੀ ਜੋ ਰੇਟ ਗੁਪਤਾ ਦਾ ਵਾ, ਉਹ ਆਨਲਾਈਨ ਤੁਹਾਨੂੰ ਰੇਟ ਨਹੀਂ ਮਿਲਣਾ ਹੈਗਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ।